ਬੀਜੇਪੀ ਵਾਲਿਆਂ ਨੇ ਇਸੇ ਕਰਕੇ ਤਾਂ ਇਹ ਝੂਠਾ ਕੇਸ, ਫੈਬਰੀਕੇਟਡ ਕੇਸ ਤਿਆਰ ਕੀਤਾ ਸੀਗਾ ਕਿ ਅਰਵਿੰਦ ਕੇਜਰੀਵਾਲ ਜੀ ਨੂੰ, ਮਨੀਸ਼ ਜੀ ਨੂੰ, ਸਾਰੇ ਲੀਡਰਸ ਨੂੰ ਫਸਾਓ ਤੇ ਜਦੋਂ ਅੰਦਰ ਜੇਲ੍ਹ ਦੇ ਵਿੱਚ ਜਾਣ, ਉਹ ਤੋਂ ਬਾਅਦ ਉਹਨਾਂ ਦੀ ਸਰਕਾਰ ਨੂੰ, ਉਹਨਾਂ ਦੀ ਪਾਰਟੀ ਨੂੰ ਤੋੜ ਕੇ ਖਤਮ ਕਰ ਦਿਓ ਤੇ ਉਹਨਾਂ ਨੂੰ ਦੇਸ਼ ਦੇ ਇੱਕੋ ਇੱਕ ਇਮਾਨਦਾਰ ਲੀਡਰ ਦੇ ਉੱਪਰ ਕਰਪਸ਼ਨ ਦਾ ਟੈਗ ਲਾ ਕੇ ਤੁਸੀਂ ਉਹਨਾਂ ਨੂੰ ਖਤਮ ਕਰ ਦਿਓ। ਆਹੀ ਤਾਂ ਉਹਨਾਂ ਦਾ ਡਿਜ਼ਾਈਨ ਸੀਗਾ। ਜੇ ਉਦੋਂ ਪਹਿਲਾਂ ਰਿਜ਼ਾਈਨ ਕਰ ਦਿੰਦੇ, ਜਿਹੜੀ ਕਿ ਨਾ ਕਾਨੂੰਨ ਦੀ ਨਾ ਸੰਵਿਧਾਨ ਦੀ ਜ਼ਰੂਰਤ ਹੀ ਨਹੀਂ ਸੀਗੀ, ਤੇ ਉਹਦਾ ਮਤਲਬ ਤਾਂ ਐਲੀਗੇਸ਼ਨ ਐਕਸੈਪਟ ਕਰਨ ਵਾਲੀ ਗੱਲ ਹੁੰਦੀ ਸੀਗੀ। ਹੁਣ ਜਦੋਂ ਸੁਪਰੀਮ ਕੋਰਟ ਨੇ ਵੀ ਈਡੀ ਔਰ ਸੀਬੀਆਈ ਨੂੰ ਮੂੰਹ ਤੋੜਵਾਂ ਜਵਾਬ ਦੇ ਦਿੱਤਾ, ਸੋ ਇਸੇ ਕਰਕੇ ਉਦੋਂ ਦਿੱਤਾ ਨਹੀਂ ਤੇ ਅੱਜ ਬਾਹਰ ਆ ਕੇ ਜਦੋਂ ਕਿਸੇ ਨੇ ਮੰਗਿਆ ਨਹੀਂ, ਉਦੋਂ ਅਸਤੀਫਾ ਦਿੱਤਾ ਹੈ।
ਮੈਨੂੰ ਅੱਜ ਬਹੁਤ ਮਾਣ, ਗਰਵ ਮਹਿਸੂਸ ਹੋ ਰਿਹਾ ਹੈ ਕਿ ਮੈਂ ਉਸ ਲੀਡਰ ਨਾਲ ਹਾਂ ਜਿਨੇ ਇੱਕ ਵਾਰੀ ਨਹੀਂ, ਦੋ ਵਾਰੀ ਮੁੱਖ ਮੰਤਰੀ ਦੀ ਕੁਰਸੀ ਨੂੰ ਜਿਹੜੀ ਲੱਤ ਹੈ ਉਹ ਮਾਰੀ ਹੈ। ਪਹਿਲਾਂ ਵੀ ਉਹਨਾਂ ਰਿਜ਼ਾਈਨ ਦਿੱਤਾ ਤੇ ਅੱਜ ਦੁਬਾਰਾ ਫਿਰ ਰਿਜ਼ਾਈਨ ਦਿੱਤਾ। ਉਹ ਇਸ ਕਰਕੇ ਕਿਉਂਕਿ ਬੀਜੇਪੀ ਜਿਹੜੀ ਪਾਰਟੀ ਹੈ ਜਾਂ ਜਿਹੜੀ ਭਾਜਪਾ ਸਰਕਾਰ ਹੈ, ਉਹਨਾਂ ਨੂੰ ਪਤਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਅਸੀਂ ਵੋਟਾਂ ਦੇ ਨਾਲ ਦਿੱਲੀ 'ਚ ਅਸੀਂ ਹਰਾ ਨਹੀਂ ਪਾਵਾਂਗੇ, ਕਿਉਂਕਿ ਸਭ ਤੋਂ ਵੱਡੀ ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਕ੍ਰੈਡੀਬਿਲਟੀ ਹੈ, ਉਹ ਉਹਨਾਂ ਦੀ ਇਮਾਨਦਾਰੀ ਹੈ। ਇਮਾਨਦਾਰੀ ਕਰਕੇ ਬਿਨਾਂ ਪੈਸੇ ਤੋਂ, ਬਿਨਾਂ ਮਸ਼ੀਨਰੀ ਤੋਂ ਅਰਵਿੰਦ ਕੇਜਰੀਵਾਲ ਜੀ ਨੇ ਇੱਕ ਨਹੀਂ, ਦੋ ਵਾਰ ਨਹੀਂ, ਤਿੰਨ ਵਾਰੀ ਬੀਜੇਪੀ ਨੂੰ ਦਿੱਲੀ ਦੇ ਵਿੱਚ ਢਾਇਆ ਹੈਗਾ। ਉਸੇ ਇਮਾਨਦਾਰੀ ਤੇ ਬੀਜੇਪੀ ਜਿਹੜਾ ਡੈਂਟ ਪਾਉਣਾ ਚਾਹੁੰਦੀ ਹੈ, ਉਹ ਛਵੀ ਨੂੰ ਜਿਹੜਾ ਖਰਾਬ ਕਰਨਾ ਚਾਹੁੰਦੀ ਹੈ। ਪਿੰਜਰੇ ਦਾ ਤੋਤਾ ਬਣ ਕੇ ਜਿਹੜੀ ਸੀਬੀਆਈ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਪਰ ਮੈਂ ਅਰਵਿੰਦ ਕੇਜਰੀਵਾਲ ਜੀ ਦੇ ਫੈਸਲੇ ਦਾਦ ਦਿੰਨਾ, ਜਿਨ੍ਹਾਂ ਨੇ ਕਿਹਾ ਵੀ ਠੀਕ ਹੈ, ਕੋਰਟ ਤੋਂ ਸਾਨੂੰ ਸਰਟੀਫਿਕੇਟ ਮਿਲ ਗਿਆ, ਪਰ ਮੈਂ ਲੋਕਾਂ ਚੋਂ ਨਿਕਲਿਆ ਹੋਇਆ ਲੀਡਰ ਹਾਂ, ਮੈਂ ਲੋਕਾਂ ਦੀ ਕਚਹਿਰੀ ਜਾ ਕੇ ਵੋਟਾਂ ਮੰਗੂਗਾ ਤੇ ਲੋਕ ਫੈਸਲਾ ਕਰਨ ਵੀ ਇਮਾਨਦਾਰ ਹੈ ਕਿ ਬੇਈਮਾਨ।
ਅਰਵਿੰਦ ਕੇਜਰੀਵਾਲ ਜੀ 2 ਦਿਨ ਦੇ ਅੰਦਰ ਅਸਤੀਫਾ ਦੇਣ ਜਾ ਰਹੇ ਨੇ, ਜਿਹੜਾ ਕਿ ਭਾਰਤ ਦੀ ਰਾਜਨੀਤੀ ਵਿੱਚ ਇੱਕ ਬਹੁਤ ਵੱਡਾ ਫੈਸਲਾ ਹੈ। ਜਿਨ੍ਹਾਂ ਨੇ ਇੱਕ ਗੱਲ ਕਹੀ ਹੈ ਅੱਜ ਆਪਣੀ ਸਪੀਚ ਦੇ ਵਿੱਚ ਅਰਵਿੰਦ ਜੀ ਨੇ, ਅਰਵਿੰਦ ਸਰ ਨੇ, ਕਿ ਅਸੀਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਤੋਂ ਤਾਂ ਰਿਹਾ ਹੋ ਗਏ ਹਾਂ, ਉੱਥੋਂ ਤੇ ਜ਼ਮਾਨਤ ਮਿਲ ਗਈ ਹੈ, ਪਰ ਹੁਣ ਜਿਹੜੀ ਸਭ ਤੋਂ ਵੱਡੀ ਅਦਾਲਤ ਹੈ, ਲੋਕਾਂ ਦੀ ਅਦਾਲਤ, ਜਿਹੜੀ ਰੱਬ ਦੀ ਅਦਾਲਤ ਹੈ, ਉੱਥੋਂ ਮੈਨੂੰ ਇਹ ਚੀਜ਼ ਲੋਕ ਦੱਸਣਗੇ, ਮੈਂ ਅਗਨੀ ਪ੍ਰੀਖਿਆ ਦੇਣ ਜਾ ਰਿਹਾ ਕਿ ਮੈਂ ਗੁਨਾਹਗਾਰ ਹਾਂ ਕਿ ਮੈਂ ਇਮਾਨਦਾਰ ਹਾਂ।
ਜਿਹੜੀ ਅਰਵਿੰਦ ਕੇਜਰੀਵਾਲ ਜੀ ਦੀ ਸ਼ਖਸੀਅਤ ਹੈ, ਉਹਦੇ ਬਾਰੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਅਰਵਿੰਦ ਕੇਜਰੀਵਾਲ ਜੀ ਇੱਕ IRS officer, income tax commissioner, ਜਿਨ੍ਹਾਂ ਨੇ ਇਮਾਨਦਾਰੀ ਦੇ ਲਈ, ਦੇਸ਼ ਦੇ ਲਈ ਆਪਣੀ ਨੌਕਰੀ ਛੱਡ ਦਿੱਤੀ ਭਾਰਤ ਦੇ ਲੋਕਾਂ ਦੇ ਲਈ। ਅੱਜ ਜੇ ਉਹ ਇਮਾਨਦਾਰੀ ਦੀ ਸਿਆਸਤ ਇਸ ਮੁਲਕ ਦੇ ਵਿੱਚ ਉਹਨਾਂ ਨੇ ਕੀਤੀ ਹੈ, ਜੇ ਅੱਜ ਭਾਜਪਾ ਵਰਗੀ ਪਾਰਟੀ ਉਹਨਾਂ ਦੇ ਉੱਪਰ ਦੋਸ਼ ਲਾਵੇ ਭ੍ਰਿਸ਼ਟਾਚਾਰ ਦੇ ਤੇ ਉਹਨਾਂ ਦੇ ਉੱਪਰ ਦੋਸ਼ ਲਾਵੇ ਚੋਰੀ ਦੇ, ਭ੍ਰਿਸ਼ਟਾਚਾਰ ਦੇ, ਤਾਂ ਅਰਵਿੰਦ ਕੇਜਰੀਵਾਲ ਜੀ ਹੀ ਇੱਕ ਐਸੇ ਨੇਤਾ ਨੇ ਇਸ ਦੇਸ਼ ਦੇ ਵਿੱਚ ਜਿਹੜੇ ਐਸੇ ਮੌਕੇ ਤੇ ਅਸਤੀਫਾ ਦੇ ਕੇ ਮੁੜ ਕੇ ਲੋਕਾਂ ਦੇ ਵਿੱਚ ਜਾ ਸਕਦੇ ਨੇ ਕਿ ਲੋਕ ਮੇਰੀ ਇਮਾਨਦਾਰੀ ਦਾ ਸਬੂਤ ਦੇਣਗੇ।
ਦੇਖੋ, ਇਹ ਇੱਕ ਬੜਾ ਕੋਈ ਦਲੇਰ ਤੇ ਹਿੰਮਤ ਵਾਲਾ ਲੀਡਰ ਹੀ ਇਦਾਂ ਦਾ ਐਲਾਨ ਕਰ ਸਕਦਾ ਹੈਗਾ, ਜਿਸ ਤਰ੍ਹਾਂ ਦਾ ਐਲਾਨ ਅੱਜ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਕੀਤਾ ਆ, ਕਿਉਂਕਿ ਜੋ ਲੋਕ ਅਰਵਿੰਦ ਕੇਜਰੀਵਾਲ ਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਆ ਕਿ ਉਹ ਇਨਕਮ ਟੈਕਸ ਕਮਿਸ਼ਨਰ ਸੀ ਇਸ ਸਿਆਸਤ ਵਿੱਚ ਆਉਣ ਤੋਂ ਪਹਿਲਾਂ, ਤੇ ਜੇ ਪੈਸੇ ਕਮਾਉਣੇ ਹੁੰਦੇ ਤਾਂ ਉੱਥੇ ਬਥੇਰੇ ਪੈਸੇ ਉਹ ਕਮਾ ਲੈਂਦੇ।
देखिए, देश जानता है कि भारतीय जनता पार्टी ने एक झूठा, एक फर्जी, एक मनगढ़ंत कहानी के आधारित एक केस जो है वो अरविंद केजरीवाल जी के ऊपर, मनीष सिसोदिया जी के ऊपर, बहुत सारे नेताओं के ऊपर बनाया और उसमें एक एक करके सभी केसों में अरविंद केजरीवाल जी को जमानत मिली, मनीष सिसोदिया जी को जमानत मिली, तो बाहर आए हैं। क्योंकि लोकतंत्र में लोग बड़े होते हैं, लोकतंत्र में लोग फैसला करते हैं कि किसको सत्ता देनी है और किससे सत्ता दूर करनी है। तो बिल्कुल मैं समझता हूं आज एक बहुत बड़ी एग्जाम्पल Aam Aadmi Party ने सेट करी है, हमारे कौमी कन्वीनर अरविंद केजरीवाल जी ने सेट करी है कि मैं लोगों के बीच में जाऊंगा और बिल्कुल उन्होंने सीधा बोला है कि मैं ईमानदार हूं तो मेरे को वोट दीजिए, मैं बेईमान हूं तो मेरे को वोट मत दीजिए। ये बहुत बड़ा चैलेंज जो है मैं समझता हूं दूसरी पार्टियों को करा है और इससे बहुत बड़ा कद जो है देश की राजनीति में अरविंद केजरीवाल जी का, Aam Aadmi Party का कद बढ़ा है।
ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਅਸਤੀਫੇ ਦੀ ਗੱਲ ਕੀਤੀ ਹੈ, ਤਾਂ ਇਹ ਗੱਲ ਤੇ ਸਾਬਿਤ ਹੋ ਗਈ ਹੈ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਨਾ ਕੋਈ ਸੱਤਾ ਦਾ, ਨਾ ਕੋਈ ਕੁਰਸੀ ਦਾ ਲਾਲਚ ਹੈ ਔਰ ਲੋਕ ਜਿਹੜੇ ਡੈਮੋਕ੍ਰੇਸੀ 'ਚ ਤੈਅ ਕਰਦੇ ਆ, ਜਿਹੜੇ ਲੋਕ, ਲੋਕਾਂ ਦੀ ਜਿਹੜੀ ਤਾਕਤ ਹੈ, ਉਹਨਾਂ ਨੂੰ ਤਰਜੀਹ ਉਹਨਾਂ ਨੇ ਦਿੱਤੀ ਹੈ। ਔਰ ਬੀਜੇਪੀ ਦੇ ਤਮਾਮ ਝੂਠੇ ਐਲੀਗੇਸ਼ਨ, ਸਾਜ਼ਿਸ਼ਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਮੈਂ ਲੋਕਾਂ ਦੀ ਕਚਹਿਰੀ ਜਾਊਂਗਾ, ਲੋਕ ਜੇ ਮੈਂ ਇਮਾਨਦਾਰ ਹੋਇਆ ਤਾਂ ਮੈਨੂੰ ਵੋਟ ਪਾ ਦਿਓ, ਜੇ ਮੈਂ ਕੋਈ ਗੁਨਾਹਗਾਰ ਹਾਂ ਤਾਂ ਮੈਨੂੰ ਨਾ ਵੋਟ ਪਾਇਓ। ਇਸ ਤੋਂ ਡੇਅਰਿੰਗ, ਇਸ ਤੋਂ ਜ਼ਿੰਮੇਵਾਰ, ਇਸ ਤੋਂ ਜਵਾਬਦੇਹ, ਇਸ ਤਰ੍ਹਾਂ ਦੀ ਮੌਜੂਦਾ ਜਿਹੜੀ ਦੇਸ਼ ਦੀ ਰਾਜਨੀਤੀ 'ਚ ਲੀਡਰਸ਼ਿਪ ਦਿਖਦੀ ਨਹੀਂ ਹੈ। ਐਗਜ਼ੈਂਪਲਰੀ ਲੀਡਰਸ਼ਿਪ ਉਹਨਾਂ ਨੇ ਅੱਜ ਸੈੱਟ ਕੀਤੀ ਹੈ ਔਰ ਸਾਨੂੰ ਤੇ ਪਹਿਲਾਂ ਹੀ ਭਰੋਸਾ ਸੀ, ਦਿੱਲੀ ਦੇ ਲੋਕ ਵੀ ਜਿਹੜਾ ਹੈ ਬਹੁਤ ਵੱਡੇ ਮੈਂਡੇਟ ਨਾਲ ਉਹਨਾਂ ਨੂੰ ਫੇਰ ਅਗਲੀ ਵਾਰ ਆਸ਼ੀਰਵਾਦ ਦੇ ਕੇ ਮੁੱਖ ਮੰਤਰੀ ਬਣਾਉਣਗੇ।